ਨਾਮ ਜਪਣ ਦੇ ਮਹਾਤਮਾ ਤੇ ਕੁਝ ਕਹੀ ਨਹੀਂ ਜਾਂਦੀ ਗੱਲ ਬਖ਼ਸ਼ਨਾਉਂਦੇ ਉਹਦੀ ਹੋਇਆ ਹੈ। ਪੁنڈਰਪੁਰ ਦੇ ਵਿੱਚ ਇੱਕ ਕੋਈ ਸੇਟ ਸੀ ਉਸਨੇ ਇੱਕ ਯੱਗ ਕੀਤਾ ਪੰਡਾਰਾ ਕੀਤਾ। ਉਸਨੇ ਨਾਮ ਦੇ ਜੁਨੀ ਕੇ ਪਗਜੀ ਜੀ ਤੁਸੀਂ ਕੋਈ ਨੋਤੇ ਛਕਣਾ। ਇਹ ਵਿੱਚੰਗਾ ਛਕਲਾਂਗੇ। ਉਹ ਭੋਜਨ ਚੱਕ ਮਾ ਦਾ ਨਾਮ ਦੇ ਜੁਆਗੇ ਉਸਨੇ ਜਿਹਾ ਜੋ ਜਿੱਤਨੇ ਸੰਹੋ ਸਾਧੂ ਬੰਨ ਰਹੀ ਗੁਰਵੇ ਉਹ ਇਹ ਅਸ਼ੂਗਲਾ ਉਹ ਦੇਖਣਾ ਵੇਰੇ ਦੇਣੀ ਨਾਲ ਕੁਝ ਨਾ ਕੁਝ ਇਹ ਅਸ਼ੂਗਲਾ ਉਹਨੇ ਮਾਰ ਦਿੱਤੀ ਭਾਵੇਂ ਜਿਹਨੂੰ ਕਹਿਣ ਲੱਗਿਆ ਨਾਮ ਦੇ ਉਹਨੂੰ ਸੇਠ ਕਹਿਣਾ ਪਗਜੀ ਆਪਦੀ ਮੈਂ ਜ਼ਿਆਦਾ ਸੇਵਾ ਕਰਨੀ ਚਾਹੁੰਨਾ ਤੁਸੀਂ ਮੈਨੂੰ ਆਪਣੀ ਜਵਾਨੀ ਦੱਸੋ ਕਿੰਨੀ ਸੇਵਾ ਕਰੀ ਉਹਨਾਂ ਨੂੰ ਤਾਂ ਮੈਂ ਆਪਣੇ خیال ਨਾਲ ਜਿੰਨਾ ਜਿੰਨਾ ਕਿਸ ਨੂੰ ਜੋ ਵੀ ਦੱਸਣਾ ਦੇਣੀ ਸੀ ਦੇ ਦਿੱਤੀ ਪਰ ਤੁਸੀਂ ਆਪ ਆਪਣੀ ਜ਼ੁਬਾਨੀ ਦੱਸੋ ਮੈਂ ਜ਼ਿਆਦਾ ਸੇਵਾ ਕਰਾਂਗਾ ਜੀ ਜੀ ਕਹਿਣ ਤੋਂ ਥੋੜਾ ਖਿਆਲ ਸੀ ਬਈ ਭੋਜਨ ਛਕ ਲੋ ਛਕ ਲਿਆ ਲੱਭੇ ਪੂਰਾ ਹੋ ਗਿਆ ادا کی خیال ہے سانوں کو اچھا نہیں ہے بڑی کرپا ہے پرماتما نہیں نہیں ضرور دس بہت کہیں گیا جی سوچیا ایک سوچا پرمیشور نام کی مہمان تو نہ واپس ہے یار تھوڑا جا نو کو جانو کرا دینا چاہیے چنگا پھر شیٹ جی جی تھی کچھ دینا ہی دے ہو انہوں نے پگت جی نے رام شب دی کی وجہ ادا ہرا ਉਹਰਾ ਨਹੀਂ ਲਿਖਿਆ ਰਾਂ ਹਰ ਆਲੀ ਤੱਕ ਲਾ ਸਭ ਪਰਮੇਸ਼ਰ ਦੇ ਅਨੰਤ ਨਾਮ ਹਨ ਇੰਨੀ ਕਹਿ ਜਾਣ ਲੱਗਦੇ ਲੱਗਣ ਇਥੇ ਲੋਰਾ ਇੰਨਾ ਲਈ ਅੱਧਾ ਪਰਮਾਤਮਾ ਦਾ ਨਾਮ ਲਿਖਦਾ ਹੈਂ ਤੇ ਲੋ ਕਹਿਣ ਲੱਗੇ ਕਿ ਕੁਰਸੀ ਦੇ ਪੱਤੇ ਤੇ ਇਹਦੇ ਬਰਾਬਰ ਸੋਨਾ ਦੋਲੋ ਜੇ ਤੁਹਾਡਾ ਖਿਆਲ ਹੀ ਕੁਝ ਦੇਣ ਦਾ ਮੇਰੀ ਮਨਸ਼ਾ ਮੁਤਾਬਕ ਉਹ ਬੜਾ ਹੈ ਕਹਿਣ ਬਗ ਜੀ ਦੇ ਇਹ ਜਿਹੜੂ ਇਹਦੇ ਮਕਾਮ ਜੋ ਜਿੰਨਾ ਨਹੀਂ ਚਾਹਣਾ ਮੈਂ ਬੜਾ ਸੇਠ ਹਾਂ ਮੈਨੂੰ ਕੋਈ ਜ਼ਿਆਦਾ ਸੇਵਾ ਲੋ ਤੁਸੀਂ ਅਗਿ ਜਿਗਨ ਜਲ ਅਸੀਂ ਵੀ ਸੰਤੋਖੀ ਜੀਤੂ ਸੇਢ ਹੈਰੇ ਬਾਬਰੀ ਤੋਰਦੇ ਐਨੇ ਬੜੇ ਹੈ ਫਿਰ ਉਸਨੇ ਛੋਟਾ ਜਿਹਾ ਕੰਡਾ ਲੈ ਕੇ ਪਲੜੇ ਦੇ ਵਿੱਚੋਂ ਪਤਾ ਪਾ ਲਿਆ ਰਾਹ ਸ਼ਬਦ ਲਿਖਿਆ ਚਿੱਤਰ ਜੀ ਉੱਧਾ ਪਰਮਾਤਮਾ ਦਾ ਨਾਮ ਦੂਜੇ ਪਾਸੇ ਨੇ ਸੋਨਾ ਛੋਟਾ ਜਿਹਾ ਪਾ ਲਿਆ ਤਰੂ ਪਤਾ ਜਿਸ ਪਲੜੇ ਵਿੱਚ ਸੀ ਉਹ ਤੱਕ ਜੀ ਤੋਂ ਨਹੀਂ ਉਠਿਆ ਉਹ ਬੋਧ ਚ ਲੈ ਗਿਆ ਸਾਰਾ ਪਲੜਾ ਪਾ ਕੇ ਹੱਥਾਂ ਕੇ ਸੋਨੇ ਨਾਲ ਉਦੋਂ ਉਸ ਤੋਂ ਵੱਡਾ ਕੰਡਾ ਮੰਗਾ ਲਿਆ ਉਹਦੇ ਵਿੱਚ ਪੱਤਾ ਰੱਖ ਕੇ ਦੂਜੇ ਪਾਸੇ ਸੋਣਾ ਪਾਇਆ ਉਹ ਵੀ ਸਾਰਾ ਵਰ ਗਿਆ ਫੇਰ ਨਹੀਂ ਉਠਿਆ ਉਸ ਤੋਂ ਵੱਡਾ ਉਸ ਤੋਂ ਵੱਡਾ ਅਖੀਰ ਉਹ ਤੱਕੜ ਮੰਗਾਇਆ ਜਿਹੜੇ ਮਣੀ ਤੋਂਨ ਵਾਲੇ ਹੈਰਾਨ ਹੋ ਗਏ ਇਹ ਸੱਚੀ ਗੱਲ ਹੈ ਇਹਦਾਂ ਉਦੋਂ ਕੀ ਜੀਹਦਾ ਉਹ ਪਰਲਾ ਧਤੀ ਤੋਂ ਨਹੀਂ ਉੱਠਦਾ ਜਿੱਤੇ ਰਾਸ਼ਬਦ ਲਿਖਿਆ ਬਾਕੀ ਪਤਾ ਨਹੀਂ ਕਿਤਨੇ ਮਨਸ ਉਹਨਾਂ ਦੁਸਰੇ ਪਲੜੇ ਵਿੱਚ ਪੈ ਗਿਆ ਸ਼ੇਰ ਦੇਖੇ ਇਸ ਤੇ ਦਰਾਂ ਦਾ ਹੀ ਮੰਗਾਲਾ ਕਿਉਂ ਰਿਸ਼ਤਾ ਵੀ ਹੋ ਜੇ ਮੋਟੇ ਮੋਟੇ ਕਹਿੰਦੇ ਭੜੀ ਜੀ ਕਹਿੰਦੇ ਜੀ ਹੈ ਮੈਂ ਇਹਦਾ ਬਰਕਰਾਰ ਕਰਦਾ ਯਾਦਵਾਂ ਨੇ ਕਹਿੰਦੇ ਦੱਸੋ ਵੀ ਗੱਲ ਕਹਿੰਦੇ ਅਈ ਤਾਂ ਅੱਡੇ ਹੀ ਨਾਲ ਲਿਜਾ ਪੁਰਾਣੀ ਲਿਜਾ ਲੈ ਤਾਂ ਲਈ ਤੁਹਾਡੀ ਖੁਸ਼ੀ ਹੈ ਤੁਸੀਂ ਆਪਣੇ ਆਪਣੀ ਆਪ ਦੇ ਹੈ ਨਾ ਮੈਂ ਤਾਂ ਤੁਹਾਨੂੰ ਰੋਗਤਾ ਸੀ ਰਹਿਣ ਦੋ ਪਰਮਾਤਮਾ ਦਾ ਨਾਮ ਇੰਨੀ ਸਤਵਸਥੀ ਤੇ ਮੁਕਾਬਲੇ तमाम ਦੁਨੀ ਦੁਨਿਆਵੀ ਪਤੰਦੀ ਬੁੱਤੀ ਕੀ ਮੈਨੇ ਰੱਬ ਕੁਛ ਵੀ ਨਹੀਂ ਪੁੱਛਿਆ ਇਹ ਸਤ ਵਸਤੂ ਹੈ ਸਤ ਵਸਤੂ ਦੇ ਸਤ ਵਸਤੂ ਜਿਹਦਾ ਕਦੇ ਵੀ ਵਿਨਾਸ਼ ਨਹੀਂ ਹੁੰਦਾ ਗੀਦੇ ਸਭ ਕੁਝ ਆ ਜਾਏ ਤੇ ਅਸਤ ਵਸਤੂ ਹੁੰਦੀ ਥੋੜੇ ਜਿਹੇ ਵਾਸਤੇ ਹੁੰਦੀ ਸੋਦਾ ਨਾ ਹੈ ਉਹਨਾਂ ਸਤ ਕਹਿੰਦੇ ਮਾਇਆ ਸਦਾ ਰਹਿਣ ਵਾਲੀ ਚੀਜ਼ ਨਹੀਂ ਸੰਸਾਰ ਸਦਾ ਰਹਿਣ ਵਾਲਾ ਨਹੀਂ ਪਰ ਪ੍ਰਮਾਤਮਾ ਤੇ ਉਹਦਾ ਨਾਮ ਕਦੇ ਵੀ ਵਿਨਾਸ਼ ਨਹੀਂ ਹੁੰਦਾ ਸੇਉਂ ਕਰਕੇ ਸਤ ਪ੍ਰਮਾਤਮਾ ਨਾਮ ਐਨੀ ਮਹਿਮਾ ਵਾਲੀ ਚੀਜ਼ ਹੈ ਇੱਕ ਵਾਰੀ ਨਾਰਦੀ ਦਵਾਰ ਕਾ ਪਹੁੰਚੇ। ਕ੍ਰਿਸ਼ਨ ਭਗਵਾਨ ਕਿਤੇ ਬਾਹਰ ਗਏ ਸਨ। ਉਹ ਨੰਗੀਆਂ ਜੁੱਤੀਆਂ ਰਾਣੀਆਂ ਸਨ ਕ੍ਰਿਸ਼ਨ ਜੀ ਦੀ ਮੱਥਾ ਟੇਕ ਕੇ ਚਾਰਛੇ ਡੇਗ ਗਏ। ਜੀ ਕੋਈ ਉਪਦੇਸ਼ ਕਰੋ ਕਿ ਪਾਉ ਫੜਾਈਏ ਤੁਮਾਰੀ ਬੋਲੀ। ਅਖੀਰ ਉਹਨਾਂ ਕਹੇ ਅ ਰਿਸ਼ੀ ਜੀ ਸਾਨੂੰ ਇਹ ਜਾ ਤੁਸੀਂ ਹੂੰ ਬਰਦੇਓ। ਹਰ ਜਨਮ ਦੇ ਵਿੱਚ ਕਿਸੇ ਨੁਕਾਨ ਸਾਡੇ ਭਤੀ ਦੇ ਹੋਇਆ ਹੈ। ਇਹ ਵਜ੍ਹਾ ਸੁਣ ਕੇ ਦਾਤ ਜੀ ਕਹਿੰਦੇ ਅਗਰ ਐਸਾ ਤੁਸੀਂ ਚਾਹੁੰਦੇ ਹੋ ਤਾਂ ਕਿਸੇ ਜੀ ਨੂੰ ਦਾਨ ਕਰ ਦਿਓ। ਮਾਨ ਕਰ ਦੋ ਜੇ ਦਾਨ ਕੀਤੀ ਜੀ ਨੂੰ ਕਿਉਂ ਮਿਲਦੀ ਨਹੀਂ ਕਰੀਓ। ਫਿਰ ਉਹਨਾਂ ਨੇ ਚੂੜੀ ਛੱਡਤੀ ਦਾਨ ਕਰਨ ਦੇ ਕਈ ਤਰੀਕੇ ਨਾਲ ਅਰਦਾਸ ਕਰਦੀ ਚੂੜੀ ਛੱਡਤੀ ਸੰਕਲਪ ਕਰਤਾ ਕੁਝ ਕਹ ਲੋ। ਦੇ ਨਵੇਂ ਜੁਲੀ ਸ਼ਰਤੀ ਵਿਧਾਨ ਹੋ ਗਏ। ਇਤਨੇ ਨੂੰ ਕਸ਼ਿੰਝੀ ਪਰ ਨਾ ਆ ਗਏ। ਮਾੜੀ ਜੀ ਕਹਿੰਨੇ ਤੁਹਾਡਾ ਕਰਜੂ ਹੱਕ ਨਹੀਂ ਹੁਣ। ਜੀ ਦਾਨ ਹੋ ਚੁੱਕਾ ਚਲੋ। ਲੈ ਨਾ। ਉਹ ਲੈ ਇਦਰੇ ਹੁਣ ਸਾਡੇ ਵਿੱਚ ਪਿਟ-ਪਟੂ ਗਿਆ ਪਿਆ। ਕਹਿਣ ਲੱਗੇ ਆਰਮੀ ਤੂੰ ਨਾ ਕਰਦਾ ਕੀ ਬਣਦਾ ਇਹ ਰਿਸ਼ੀ ਜੀ ਸਾਡਾ ਕਰਫਟ ਜੁਲਪ ਜੀ। ਕਹਿਣ ਦੇਖੋ ਮੈਂ ਜ਼ਬਰਦਸਤੀ ਨਹੀਂ ਲਾ ਕੇ ਚੱਲਿਆ ਤੁਸੀਂ ਦਾਨ ਕੀਤਾ ਹੈਗਾ ਨਾ। ਇਹ ਦਾਨ ਤਾਂ ਜ਼ਰੂਰ ਕੀਤਾ ਹੈ। ਇਹ ਐਵੇਂ ਲੈ ਜਲੇ। ਦਾਨ ਕੀਤਾ ਜੀ ਤਾਂ ਥੋੜਾ ਹਕੀਏ ਦੇ ਵਿੱਚ ਦਾਨ ਕਰਦਾ ਇਹਨਾਂ ਨੂੰ ਜੂੜ ਛੱਡੀ ਕਿ ਨਾ ਕਹਿੰਦੇ ਇਹਦੇ ਬਰਾਬਰ ਤੇ ਸਤ ਤਨ ਪਦਾਰਥ ਨੇ ਲੋਕ ਛਾੜਦੇ ਬੜੇ ਕੀਮਤੀ ਕੀਮਤੀ ਗਹਿਣੇ ਹੀਰੇ ਲਾਲ ਜਵਾਹਰ ਉਹ ਸਾਰੇ ਹੀ ਤੋਲ ਦਿੰਨੇ ਆਂ ਦੇ ਬਾਬਲ ਪਰ ਇਹਨੂੰ ਛੱਡ ਪਰ ਲੋ ਇੱਕ ਤੱਕੜਾ ਲੈ ਅੰਦਰ ਬੜਾ ਸਾਰੇ ਇੱਕ ਪਾਸੇ ਕੁਰਸੀਆਂ 'ਚ ਬਿਠਾ ਲਿਆ ਆਪੇ ਸਾਰੇ ਗਹਿਣੇ ਜਿੰਨੇ ਸੀ ਸਾਰੀਆਂ ਕੋੜੇ ਚੰਗੇ ਚੰਗੇ ਕੀਮਤੀ ਗਹਿਣੇ ਹੀਰੇ ਲਾਲ ਜਵਾਹਰ ਸਭ ਪਾਤੇ ਅਰਗੇ ਸਾਰਾ ਪੜੜਾ ਦੇਖੋ ਪੜੜਾ ਕਿਸੇ ਦੀ ਆਲੂਟਦਾ ਨਹੀਂ ਜਿੰਨੀ 허ਬੀ 부ਤੀ ਸਾਰੀ ਪਾਸ ਦੀ ਲੇਕਨ ਨਹੀਂ ਉੱਠਦਾ ਕਹਿੰਦੇ ਅਸੀਂ ਤਾਂ ਆਪਣਾ ਸਭ ਕੁਝ ਇਸ ਬੁਲੇਟ ਜੀ ਪਾ ਚੁੱਕੇ ਸਾਡੀ ਬਹੁਤ ਖੁਸ਼ੀ ਹੈ। ਤਾਫੀ ਅਸੀਂ ਗੀ ਗਏ ਇਹਨਰੇ ਬਰਾਬਰ ਕਰ ਦੋ ਤਾਂ ਇਹਨੂੰ ਰੱਖ ਤੋਂ ਮੈਂ ਲੈ ਜਾऊंगा। ਅਸੀਂ ਉਹ ਕਹਿਣ ਲੱਗੇ ਤੁਸੀਂ ਦੇਸ਼ੀ ਲੋਕਾਂ ਕੋ ਸੰਤ ਲੋਕਾਂ ਕੋਈ ਰੇ ਵਿੱਚ ਮੇਲ ਮਾਰਨ ਆਫੀ ਕਿਰਪਾ ਕਰਕੇ ਸਾਾਨੂੰ ਕੋਈ ਯੋਜਨਾ ਦੱਸੋ। ਕਹਿੰਦੇ ਚੰਗਾ ਲਿਆ ਤੁਹਾਨੂੰ ਚੀਜ਼ ਦਾ ਪਤਾ। ਜਿਸ ਦਾ ਪਤਾ ਲੈਂਦਾ ਉਹਦੇ ਉੱਪਰ ਪਰਮਾਤਮਾ ਦਾ ਨਾਮ ਲਿਖਦਾ ਜਦ ਜੀ ਸ਼ਰਤ ਉਸ ਪਲੜੇ ਚ ਰੱਖਈ ਹੋਈ ਗਣੇ ਭੈਜਨ ਕਿ ਤੁ ਲਖਤੀ ਕ੍ਰਿਸ਼ਨ ਵਾਲਾ ਪਲੜ ਹੋਇਤਾ ਚ ਲਾ ਗਿਆ ਤੇ ਗਣੇ ਗੈਣੀ ਲਾਲਾ ਆਪਣੇ ਗੈਣੀ ਵੀ ਲਾਲੇ ਕਿਉਂ ਕ੍ਰਿਸ਼ਨ ਜੀ ਵਾਲਾ ਪਲੜਾ ਬਦੋ ਤੂ ਚ ਪਰਮਾਤਮਾ ਦੇ ਨਾਮ ਵਾਲਾ ਪਲੜਾ ਧਰਤੀ ਤੋਂ ਨਾ ਨਾ ਜੀ ਦੇਖਣਗੇ ਦੇਖੋ ਪਰਮਾਤਮਾ ਦਾ ਨਾਮ ਪਰਮਾਤਮਾ ਨਾਲ ਹੀ ਪਾਰੀ ਹੈ 強風に言っちゃな。<music> <music>